ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲੋ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ, ਛੰਨਾ ਤੇ ਭਦੌੜ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਪਿਆ ਜੀ, ਨੋਟ ਕਰ ਲਓ।
ਸਤਾਰਾਂ ਤਰੀਕ ਅੱਜ ਤੇ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਸਤਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਬਣਾਉਂਦੇ ਹੈਗੇ।
ਹਾਂ, ਆਪਾਂ ਨੂੰ ਬਾਈ ਕਿਸੇ ਦਾ ਕੋਈ ਰਿਕਾਰਡ ਨਹੀਂ ਪਤਾ ਤੇ ਆਪਣੀ ਗੇਟ ਤੋਂ ਬਾਹਰ ਗਾਰੰਟੀ ਖਤਮ ਹੈ।
ਓਕੇ
ਜਿਹਨੇ ਪਸ਼ੂ ਲਿਜਾਣਾ ਹੁੰਦਾ ਅੰਦਰਲੇ ਪਾਸੇ ਠਣਕਾ ਕੇ ਲੈ ਜਾ ਕਰੋ, ਅਗਲੇ ਨੇ ਪੈਸਾ ਲਾਉਣਾ ਹੁੰਦਾ।
ਓਕੇ, ਸਹੀ ਹੈ।
ਕੋਈ ਅੰਦਰੋਂ ਚੈੱਕ ਕਰਾਉਣਾ ਹੁੰਦਾ ਤਾਂ ਵੀ ਕਰਾ ਕੇ ਲੈ ਜਾ ਕਰੋ, ਕੋਈ ਚੱਕਰ ਨਹੀਂ, ਅਗਲੇ ਨੇ ਪੈਸਾ ਹੀ ਲਾਉਣੇ ਆ ਯਾਰ।
ਓਕੇ ਬਾਈ, ਠੀਕ ਆ ਬਾਈ।
ਹੂੰ ਹੂੰ
ਬਾਈ ਦੀ ਗੱਲ ਸਹੀ ਆ ਬਾਈ, ਕਿਹੜੀ ਵੀ ਤਸੱਲੀ ਆ ਬਾਈ ਕਹਿੰਦਾ ਇੱਥੇ ਕਰ ਲਿਆ ਕਰੋ, ਕੋਈ ਚੱਕਰ ਨਹੀਂਗਾ।
ਕਰਾ ਕੇ ਲੈ ਜਾਇਆ ਕਰੋ ਆਪਦੀਆਂ।
ਚਾਹੇ ਬਾਈ ਕਹਿੰਦਾ ਅੰਦਰੋਂ ਚੈੱਕ ਕਰਵਾ ਲਿਓ ਹਨਾ, ਜਿਵੇਂ ਵੀ ਦੰਦਾਂ ਦੀ, ਝੋਲੀ ਦੀ, ਕਾਸੇ ਦੀ ਵੀ ਤਸੱਲੀ ਕਰਨੀ ਆ ਜ਼ਰੂਰ ਕਰ ਲਿਓ।
ਹਾਂ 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 ਹੱਕ ਆ ਯਾਰ, ਪੈਸੇ ਲਾਉਂਦੇ ਆ ਅਗਲਾ, ਆਪਾਂ ਵੀ ਠਣਕਾ ਕੇ ਲਿਆਉਣੇ ਆ ਮੂਹਰੋਂ।
ਸਹੀ ਗੱਲ ਆ ਬਾਈ, ਸਹੀ ਆ ਬਾਈ। ਕਿੰਨੀ ਉਮਰ ਆ ਪਹਿਲੇ ਨੰਬਰ ਵਾਲੀ?
ਡਾਕਟਰ ਮੰਨ ਕੇ ਚੱਲੇ ਸਾਲ ਦੀ ਹੋਊ ਅੱਛੀ, ਉਹ ਹੋਊਗੀ ਸਾਲ ਤੋਂ ਉੱਪਰ ਹੋਊਗੀ, ਪੰਦਰਾਂ ਕੁ ਮਹੀਨੇ, ਚੌਦਾਂ ਮਹੀਨੇ ਦੀ, ਦੋਨੇ ਹੀ ਖੀਰੀਆਂ ਤੇ ਆਪਣਾ ਚਾਰ ਚਾਰ ਥਣ।
ਓਕੇ, ਠੀਕ ਆ। ਹੂੰ ਹੂੰ ਚਾਰ ਥਣ ਦੰਦੋਂ ਦੋਨੇ ਖੀਰੇ, ਦੋਨੇ ਟੀਕੇ ਦੇ ਕਾਬਲ ਆ ਬਾਈ, ਕੋਈ ਲੱਸੀ ਨਹੀਂ, ਕੋਈ ਲਾਵੀਂ ਨਹੀਂ, ਪੂਰੀਆਂ ਪਲੀਆਂ ਵਾਲੀਆਂ ਜਾਨ ਵਾਲੀਆਂ।
ਹਾਂ, ਦੋਨੇ ਟੀਕੇ ਦੇ ਕਾਬਲ ਹੈ। ਹਾਂ, ਕੋਈ ਦੇ ਚੌਂਕ ਦੰਕ ਦੇਖ ਲੈ, ਇੱਕ ਘਰੋਂ ਜੋੜਾ ਲਿਆ, ਫਾਰਮ ਚੋਂ ਲਈਆਂ, ਮੇਰੇ ਕੋਲ ਵੀਡੀਓ ਵੀ ਸੈਂਡ ਕਰਾਉਣੀ ਹੋਈ ਕਿਸੇ ਨੇ ਕਰਾ ਲਿਓ।
ਹੂੰ ਠੀਕ ਆ ਬਾਈ।
ਹਾਂ, ਹੂੰ ਝੋਲੀ ਦਿਖਾ ਦੇਣਾ ਡਾਕਟਰ,
ਬੋਲਿਓ ਪਹਿਲੇ ਨੰਬਰ ਵਾਲੀ ਨੇ। ਪਹਿਲਾਂ ਝੋਲੀ ਦਿਖਾ ਦਿਓ, ਝੋਲੀ ਦਿਖਾ ਦਿੰਦੇ। ਝੋਲੀ ਬਹੁਤ ਚੰਗੀ, ਥੋੜਾ ਜਕੂਗੀ ਜ਼ਰੂਰ। ਲੈ ਵਾਲੀ ਬੜੇ ਚੰਗੇ ਆ ਬਾਈ, ਕਿਆ ਬਾਤ ਆ, ਐ ਇੱਕ ਨੰਬਰ ਥਣ ਲੱਗਿਆ।
ਮੂੰਹੋਂ ਖੀਰੀ ਹੈ ਡਾਕਟਰ।
ਲੈ ਦੰਦ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਚੈੱਕ ਕਰਵਾ ਦਿੰਦੇ ਹੈਗੇ। ਲੈ ਕਿਆ ਬਾਤ ਆ, ਜਮਾ ਖੀਰੀ ਆ ਬਾਈ, ਓਕੇ ਆ, ਬਿਊਟੀਫੁੱਲ ਆ, ਕਲਰ ਬੜਾ ਚੰਗਾ, ਇਸ ਕਲਰ ਦੀ ਮੰਗ ਬਹੁਤ ਆ।
ਹੂੰ ਇਹਦੇ ਨਾਲ ਡਾਕਟਰ ਆ ਦੇਖ, ਇਸਨੇ ਸਿੰਗ ਦਗਾਏ ਸੀ, ਇੱਧਰਲਾ ਮਾੜਾ ਜਿਹਾ ਨੌ ਜਿੰਨਾ ਫੁੱਟਿਆ, ਪਰਲਾ ਜਮੀ ਹੈ ਨਹੀਂ, ਬੇਨਮੂਨਾ ਜਿਹਾ ਇਹਦਾ ਮਾੜਾ ਜਿਹਾ ਰੇਗ ਆਹ ਰੇਤ ਮਾਲ ਘਸਾ ਦੇ, ਉਹ ਹੋ ਜਾਊਗਾ।
ਹੂੰ ਹਾਂ, ਮਾੜਾ ਜਿਹਾ ਹੈਗਾ ਫਿਰ ਬਾਈ, ਕੋਈ ਚੱਕਰ ਨਹੀਂ। ਹੂੰ ਸਹੀ ਆ ਬਾਈ।
ਹਾਂ,
ਹੂੰ ਇੰਨੇ ਕੁ ਦਾ ਕੋਈ ਚੱਕਰ ਨਹੀਂ ਹੁੰਦਾ ਬਾਈ।
ਕੋਈ ਚੱਕਰ ਹੀ ਨਹੀਂ ਡਾਕਟਰ, ਪਰਲਾ ਜਮੀ ਹੈ ਨਹੀਂ।
ਹਾਂ, ਬਾਕੀ ਬਿਊਟੀਫੁੱਲ ਆ, ਪਲੀ ਵੀ ਫੁੱਲ ਆ, ਜਾਨ ਪੂਰੀ ਆ, ਝੋਲੀ ਇੱਕ ਨੰਬਰ ਆ, ਟੀਕੇ ਦੇ ਜਮਾ ਕਾਬਲ ਆ।
ਹੂੰ
ਅੱਜ ਹੀਟ ਚ ਆਉਂਦੀ ਆ, ਅੱਜ ਹੀ ਟੀਕਾ ਕਰਮ ਵਾਲੀ ਨੇ ਲੈ ਲੈਣਾ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਪੁੜਾ ਪੁੜਾ ਕਰਮ ਵਾਲੀ ਦਾ ਬਹੁਤ ਚੰਗਾ ਬਾਈ, ਬਾਹਲੀ ਬਿਊਟੀ ਆ ਯਾਰ ਕਰਮ ਵਾਲੀ ਦਾ।
ਹਾਂ ਡਾਕਟਰ, ਖੁੱਲੀਆਂ ਛੱਡੀਆਂ ਵੀ ਡਾਕਟਰ, ਇਹ ਆਪਣੇ ਕੋਲ ਵੀਡੀਓ ਖੁੱਲੀਆਂ ਦੀ ਵੀ ਪਈ ਆ।
ਹੂੰ ਠੀਕ ਆ।
ਹਾਂ
ਬਾਕੀ ਚਮਕ ਚਮਕ ਪੂਰੀ ਆ ਕਿ ਨਹੀਂ ਬਾਈ? ਹੂੰ ਖੜਨੀ ਖੁੜਨੀ ਚੈੱਕ ਕਰੋ ਬੱਚੀ ਦੀ, ਇੱਕ ਨੰਬਰ ਆ, ਉੱਤੋਂ ਪੱਧਰ ਆ ਜਮਾ ਦਾ।
ਹੂੰ
ਕਿਆ ਬਾਤ ਆ ਬਾਈ, ਤਲਿਆਰੇ ਦੀ ਮੰਨਦੀ ਆ।
ਜਮੀ ਔਲ ਮੰਨਦੀਆਂ ਡਾਕਟਰ, ਤੁਰਦੀਆਂ ਨਹੀਂ ਲੈ ਤੇ ਤਲੇਰੇ ਨਾਲ ਤਾਂ ਆਪਾਂ ਕਹਿ ਦਿੰਨੇ ਆ।
ਹੂੰ ਸਹੀ ਆ ਬਾਈ। ਹੂੰ ਬਿਊਟੀ ਚੈੱਕ ਕਰ ਲਓ ਕਰਮ ਵਾਲੀ,
ਲੈ ਕੁੰਬਲਾ ਕੰਬਲਾ ਸਾਰਾ ਦੇਖ, ਅੱਖ ਵੀ ਐ ਪਈ ਆ ਗੁਲਾਬ ਲਾਲ ਲਾਲ ਅੱਖ ਵੀ, ਭਿੰਮਣਾ ਵੀ ਲਾਲ ਹੈ।
ਸਹੀ ਆ, ਸਹੀ ਆ ਬਾਈ।
ਹੂੰ
ਹੂੰ ਮੁੱਲ ਕੀ ਆ ਵੀਰੇ ਜਾਇਜ਼
ਡਾਕਟਰ ਜੋੜੇ ਦੇ ਬੱਤੀ ਹਜ਼ਾਰ ਦੀਆਂ ਦੇ ਦੂੰਗਾ, ਮਤਲਬ ਸੈਂਤੀ ਕਰਾ ਲਾ, ਪੈਂਤੀ ਕਰਾ ਲਾ, ਜੋੜਾ ਬੱਤੀ ਹਜ਼ਾਰ ਦਾ ਦੇ ਦੇ।
ਮਾਨਤਨ ਕਰ। ਹੂੰ ਠੀਕ ਆ ਬਾਈ।
ਹਾਂ
ਸਿੰਗਲ ਦਾ ਰੇਟ ਬੰਦਾ ਫੋਨ ਤੇ ਪੁੱਛ ਲੇ ਹਨਾ।
ਹਾਂ ਸੋਲਾਂ ਸੋਲਾਂ, ਹਾਂ ਜੋੜਾ ਬੱਤੀ ਹਜ਼ਾਰ ਦਾ, ਸਿੰਗਲ ਸਿੰਗਲ ਸੋਲਾਂ ਹਜ਼ਾਰ।
ਠੀਕ ਆ ਬਾਈ। ਜੋੜਾ ਬਾਈ ਕਹਿੰਦਾ ਬੱਤੀ ਹਜ਼ਾਰ ਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਵਧੀਆ, ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ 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 ਉਹ ਕੁਛ ਨਹੀਂ ਕਹਿੰਦੀ, ਦੇਖ ਡਾਕਟਰ ਚੌਂਕ ਦਮਕ ਦੇਖ ਕਿੰਨੀ ਆ ਬੱਸੀ ਚ।
ਪਰ ਬੱਚੀ ਪਲੀ ਵੀ ਆ, ਜਾਨ ਵਾਲੀ ਆ, ਪੂਰੀ ਇੱਕ ਨੰਬਰ ਬੱਚੀ ਆ, ਬਰੀਡ ਫੁੱਲ ਆ।
ਹੂੰ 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 ਹੂੰ
ਕਿਆ ਬਾਤ ਬਾਹਲੀ ਬਰੀਡ ਆ ਕਰਮ ਵਾਲੀ ਤੇ ਹਨਾ।
ਫੁੱਲ ਆ ਡਾਕਟਰ ਦੇ।
ਹੂੰ ਹਾਂ ਸਹੀ ਆ ਬਾਈ।
ਹਾਂ, ਹੁਣ ਅੰਦਰ ਨੂੰ ਖਿੱਚੂਗੀ ਇਹ, ਇਹਦੇ ਨਾਲ ਦੀ ਦੂਜੀ ਖੜੀ ਹੈ ਨਾ।
ਹੂੰ
ਹੂੰ ਹੂੰ ਨਾ ਇਹ ਚੀਜ਼ਾਂ ਭਾਲਦੀਆਂ ਡਾਕਟਰ, ਮਸਤੀ ਹੈ।
ਲੈ ਆ ਐ ਐ ਭਾਲਦੀਆਂ ਤਾਂ ਹਨਾ। ਹੂੰ ਮਸਤੀ ਕਰਨਾ ਭਾਲਦੀਆਂ।
ਦੇ ਹਾਂ ਨਹੀਂ,
ਯਾਰ ਬਾਈ ਐਡੀ ਵੱਛੀ ਤਿਆਰ ਕਰਨੀ ਹੋਵੇ ਕਿੰਨਾ ਖਰਚਾ ਆ ਜਾਂਦਾ ਕਿ ਨਹੀਂ ਬਾਈ?
ਬਹੁਤ ਖਰਚਾ ਆ ਜਾਂਦਾ ਡਾਕਟਰ।
ਨਾਲੇ ਸਮਾਂ ਕਿੰਨਾ ਖਰਾਬ ਹੋ ਜਾਂਦਾ।
ਹਾਂ,
ਮੁੱਲ ਬਾਈ ਨੇ ਜਮਾਂ ਹੀ ਜਾਇਜ਼ ਰੱਖਿਆ, ਸੋਲਾਂ ਹਜ਼ਾਰ ਦਾ ਪੀਸ ਬਹਿੰਦਾ, ਬਾਕੀ ਮਾਨਤਾਨ ਹੋ ਕੇ ਜਮਾਂ ਹੀ ਹਿਸਾਬ 'ਚ ਬਹਿ ਜਾਣਾ। ਰੇਟ ਜਮਾਂ ਜਾਇਜ਼ ਆ, ਬਾਈ ਨੇ ਖਿੱਚ ਕੇ ਮੁੱਲ ਰੱਖਿਆ ਗਾ। ਇਹ ਵੀ ਸਾਲ ਕੁ ਦੀ ਹੋਈ ਆ।
ਇਹ ਸਾਲ ਤੋਂ ਵੱਡੀ ਹੋਊ ਡਾਕਟਰ, ਪੰਦਰਾਂ ਕੁ ਮਹੀਨਿਆਂ ਦੀ ਹੋਊਗੀ। ਥਾਣੇ ਦੇ ਵੀ ਚਾਰ ਆ।
ਅੱਛਾ। ਹੂੰ ਲੈ ਝੋਲੀ ਚੈੱਕ ਕਰ ਲਓ, ਕਿਆ ਬਾਤ, ਇੱਕ ਨੰਬਰ ਝੋਲੀ ਆ।
ਹੂੰ ਲੈ ਨਾ ਦਿਖਾ ਦੇ ਡਾਕਟਰ ਨੂੰ।
ਹਾਂ ਲੈ ਥਣ ਦੇਖ ਹਨਾ।
ਲੈ ਐ ਨਹੀਂ ਕੋਈ ਗੱਲ ਆ, ਉਹਦੇ ਵੀ ਚਾਰ ਆ।
ਹੂੰ ਕਿਆ ਸਹੀ ਆ।
ਇਹ ਵੀ ਮੂੰਹੋਂ ਡਾਕਟਰ ਖੀਰੀ ਆ,
ਹੂੰ ਕੱਦ ਕੁੱਦ ਬਹੁਤ ਚੰਗਾ ਕਰਮ ਵਾਲੀ ਦਾ, ਛੋਟੀ ਨਾ ਮੰਨਿਓ, ਬਰੀਡ ਵਾਲੀ ਆ।
ਕੱਦ ਬਹੁਤ ਆ ਡਾਕਟਰ। ਲੈ
ਲੈ ਲੈ ਚੈੱਕ ਕਰ ਲਓ, ਓਕੇ ਆ।
ਹੂੰ
ਹੂੰ ਬਿਊਟੀ ਚੰਗੀ ਆ, ਫੇਸ ਬੜਾ ਚੰਗਾ, ਕਲਰ ਬੜਾ ਚੰਗਾ, ਲਾਲ ਕਲਰ ਆ।
ਹੂੰ ਲੈ ਹਾਂ ਡਾਕਟਰ,
ਮੰਗ ਬਹੁਤ ਹੈ ਇਹਨਾਂ ਦੀ। ਜਮਾ ਮੱਝ ਨਾਲ ਦਾ ਦੁੱਧ ਦਿੰਦੀਆਂ ਬਾਈ, ਫੈਂਟ ਫੁੱਲ ਆਉਂਦੀ ਆ।
ਆਪਣੇ ਕੋਲੇ ਰਹੀਆਂ ਡਾਕਟਰ ਪਹਿਲਾਂ।
ਹੂੰ
ਲੈ
ਫੈਂਟ ਫੁੱਲ ਆਉਂਦੀ ਆ ਵੀਰੇ ਇਹਨਾਂ ਦੀ ਕਿ ਨਹੀਂ?
ਹਾਂ ਡਾਕਟਰ।
ਹੂੰ ਲੈ ਤੋਰਾ ਇੱਕ ਨੰਬਰ ਆ, ਝਾਲਰ ਝੁੱਲਰ ਧੁੰਨ ਧੁੰਨ ਬੰਨ ਬੁੰਨ ਇੱਕ ਨੰਬਰ ਆ। ਲੈ ਖੜਨੀ ਚੈੱਕ ਕਰ ਕਿ ਨਹੀਂ ਬਾਈ?
ਲੈ ਕੁਛ ਨਹੀਂ ਕਹਿੰਦੀ ਯਾਰ ਡਾਕਟਰ, ਕੂੰਡੀਆਂ ਹੀ ਬਹੁਤ ਆ।
ਬਰੀਡ ਵਾਲੀ ਆ ਕਰਮ ਵਾਲੀ ਤੇ। ਲੈ ਕਿਆ।
ਐ ਹੈ ਹੀ ਨਹੀਂ ਵੀ ਛੱਡ ਸੱਤਾ ਚਲਾ ਜਾਣਗੀਆਂ।
ਹੂੰ
ਨਹੀਂ
ਬਾਕੀ ਮੁੱਲ ਵੀ ਜਾਇਜ਼ ਆ ਬਾਈ, ਸਿੰਗਲ ਦਾ ਸੋਲਾਂ ਹਜ਼ਾਰ, ਜੋੜਾ ਬੱਤੀ ਹਜ਼ਾਰ ਚ ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਵਧੀਆ ਕਰ ਦਿਆਂਗੇ।
ਹਾਂ ਡਾਕਟਰ। ਹੂੰ ਹੂੰ ਨਹੀਂ
ਇੱਕ ਨੰਬਰ ਨਸਲ ਆ ਹਨਾ। ਬਾਕੀ ਸੁਭਾਅ ਕਿੰਨਾ ਠੰਡਾ ਹਨਾ ਕਰਮ ਵਾਲੀ ਦਾ।
ਹਾਂ ਡਾਕਟਰ, ਬਾਲਾ ਕੂਨੀ ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਖੁੱਲਾ ਥਾਂ ਭਾਲ ਲੀਆਂ ਪੂਰਾ ਪੂਰਾ।
ਲੈ ਫਿਰਦਾ ਰਹਿ ਛੱਡਿਆ। ਹੂੰ ਹਾਂ
ਲੈ
ਹੂੰ
ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਲੈ ਹੁਣ ਦਿਖਾ ਦੇ ਡਾਕਟਰ, ਇੱਧਰ ਜੋੜਾ ਦੇਖ ਲੈ, ਲੈ ਇੱਕੋ ਜਿਹਾ ਦੇ।
ਧੰਨਵਾਦ। ਹਾਂ ਇੱਕੋ ਜਿਹਾ ਬਾਈ ਜੋੜਾ, ਕਿਆ ਬਾਤ ਆ।